ਮਾਂ ਹਸਪਤਾਲ ਵਿੱਚ ਪਈ ਲੜ ਰਹੀ ਸੀ ਜ਼ਿੰਦਗੀ ਅਤੇ ਮੌਤ ਦੀ ਲੜਾਈ, ਪਰ ਪਤਾ ਲੈਣ ਆਈ ਕੁੜੀ ਅੱਧ ਨੰਗੀ ਹੋ ਕੇ ਕਰਨ ਲੱਗੀ ਆਹ ਕੰਮ। ਅਕਸਰ ਹੀ ਅੱਜ ਕੱਲ੍ਹ ਲੋਕ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲਈ ਬਹੁਤ ਕੁਝ ਕਰਦੇ ਨੇ, ਪਰ ਹੁਣ ਇੱਕ ਧੀ ਨੇ ਲਾ ਦਿੱਤੀ ਸ਼ਰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਸਪਤਾਲ ਵਿੱਚ ਇੱਕ ਕੁੜੀ ਨੱਚ ਕੇ ਵੀਡੀਓ ਬਣਾ ਰਹੀ ਏ। ਦਰਅਸਲ ਵੀਡੀਓ ਵਿੱਚ ਕੁੜੀ ਦੇ ਪਿੱਛੇ ਜੋ ਔਰਤ ਦਿਖਾਈ ਦੇ ਰਹੀ ਹੈ, ਇਹ ਇਸ ਦੀ ਮਾਂ ਹੈ, ਜੋ ਕਿ ਕਾਫੀ ਸਮੇਂ ਤੋਂ ਬਿਮਾਰ ਸੀ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਇੱਕ ਪਾਸੇ ਜਿੱਥੇ ਇਹ ਔਰਤ ਹਸਪਤਾਲ ਦੇ ਬੈੱਡ ਤੇ ਪਈ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਸੀ, ਉੱਥੇ ਹੀ ਦੂਜੇ ਪਾਸੇ ਹਸਪਤਾਲ ਵਿੱਚ ਹੀ ਮਾਂ ਕੋਲ ਖੜ ਕੇ ਇਸ ਦੀ ਕੁੜੀ ਮਾਂ ਦਾ ਫਿਕਰ ਛੱਡ ਕੇ ਨੱਚ-ਨੱਚ ਕੇ ਵੀਡੀਓ ਬਣਾ ਰਹੀ ਸੀ। ਸੋ ਜਿੱਥੇ ਇੱਕ ਪਾਸੇ ਕੁਝ ਧੀਆਂ ਮਾਂ ਨੂੰ ਥੋੜਾ ਜਿਹਾ ਬੁਖਾਰ ਚੜਨ ਤੇ ਵੀ ਬਹੁਤ ਜ਼ਿਆਦਾ ਫਿਕਰ ਕਰਨ ਲੱਗ ਜਾਂਦੀਆਂ ਨੇ, ਉੱਥੇ ਹੀ ਇੱਕ ਇਹ ਧੀ ਵੀ ਏ ਜਿਹੜੀ ਹਸਪਤਾਲ ਵਿੱਚ ਦਾਖਲ ਮਾਂ ਦੇ ਸਾਹਮਣੇ ਹੀ ਅੱਧ ਨੰਗੀ ਹੋ ਕੇ ਨੱਚ ਰਹੀ ਏ। ਸੋ ਪਤਾ ਨਹੀਂ ਅੱਜ ਕੱਲ੍ਹ ਦੀ ਜਵਾਨੀ ਦੀ ਮਾਨਸਿਕਤਾ ਨੂੰ ਕੀ ਹੋ ਗਿਆ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।